Punjabi music industry ਦੇ ਨਾਲ ਜੁੜੀ ਇੱਕ ਬੇਹੱਦ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤਾਂ ਨੌਜਵਾਨ ਪੰਜਾਬੀ ਗਾਇਕ ਦੇ ਨਾਲ ਵੱਡਾ ਭਾਣਾ ਏ ਜਿਹੜਾ ਉਹ ਵਾਪਰਿਆ ਏ। ਮਹਿਜ਼ 22 ਸਾਲ ਦੀ ਉਮਰ ਦੇ ਵਿੱਚ ਪੰਜਾਬੀ ਗਾਇਕ ਦਾ ਦੇਹਾਂਤ ਹੋ ਗਿਆ ਏ। ਤਾਂ ਕੈਨੇਡਾ ਦੇ ਵਿੱਚ ਅਣਹੋਣੀ ਘਟਨਾ ਏ ਜਿਹੜੀ ਉਹ ਪੰਜਾਬੀ ਗਾਇਕ ਦੇ ਨਾਲ ਵਾਪਰੀ ਹੈ, ਜਿੱਥੇ ਪੰਜਾਬੀ ਗਾਇਕ ਨੂੰ ਦਿਲ ਦਾ ਦੌਰਾ ਪੈਂਦਾ ਏ ਅਤੇ ਮਹਿਜ਼ 22 ਸਾਲ ਦੀ ਉਮਰ ਦੇ ਵਿੱਚ ਹੀ ਉਸ ਦਾ ਦੇਹਾਂਤ ਆ ਜਿਹੜਾ ਉਹ ਹੋ ਜਾਂਦਾ ਹੈ। ਤਾਂ ਵੱਡੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸ਼੍ਰੀ ਮਾਛੀਵਾੜਾ ਸਾਹਿਬ ਦੇ ਪਿੰਡ ਬੁੱਢੇਵਾਲ ਦੇ ਕਾਂਗਰਸੀ ਲੀਡਰ ਅਤੇ ਖੰਡ ਮਿਲ ਦੇ ਸਾਬਕਾ ਚੇਅਰਮੈਨ ਬਲਬੀਰ ਸਿੰਘ ਦੇ ਬੇਟੇ ਦਾ ਦੇਹਾਂਤ ਹੋਇਆ ਹੈ, ਜਿਹੜਾ ਕਿ ਪੰਜਾਬੀ ਸਿੰਗਰ ਸੀ ਵਿਕਰਮ ਸਿੰਘ ਗਿੱਲ ਇਸ ਦਾ ਨਾਮ ਸੀ। 22 ਸਾਲ ਦੀ ਉਮਰ ਦੇ ਵਿੱਚ ਕੈਨੇਡਾ ਦੇ ਵਿੱਚ ਇਸ ਦੇ ਨਾਲ ਅਣਹੋਣੀ ਘਟਨਾ ਵਾਪਰੀ ਹੈ। ਕੈਨੇਡਾ ਦੇ ਵਿੱਚ ਦਿਲ ਦਾ ਦੌਰਾ ਪੈਣ ਕਰਕੇ ਵਿਕਰਮ ਸਿੰਘ ਦੀ ਮੌਤ ਹੋ ਜਾਂਦੀ ਹੈ। 4 ਸਾਲ ਪਹਿਲਾਂ ਵਿਕਰਮ ਆ ਜਿਹੜਾ ਉਹ ਕੈਨੇਡਾ ਗਿਆ ਸੀ ਅਤੇ ਉੱਥੋਂ ਦੇ ਸਰੀ ਸ਼ਹਿਰ ਦੇ ਵਿੱਚ ਰਹਿ ਰਿਹਾ ਸੀ, ਲੇਕਿਨ ਕੁਝ ਦਿਨ ਪਹਿਲਾਂ ਉਸ ਨੂੰ ਅਚਾਨਕ ਹਾਰਟ ਅਟੈਕ ਆਉਂਦਾ ਏ ਅਤੇ ਉਸ ਦਾ ਇਲਾਜ ਕਰਵਾਉਣ ਦੇ ਲਈ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਏ, ਜਿੱਥੇ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਵਿਕਰਮ ਗਿੱਲ ਇੱਕ ਵਧੀਆ ਪੰਜਾਬੀ ਗਾਇਕ ਤੇ ਗੀਤਕਾਰ ਵੀ ਸੀ, ਜਿਸ ਦੇ 15 ਤੋਂ ਵੱਧ ਗੀਤ ਰਿਲੀਜ਼ ਹੋ ਚੁੱਕੇ ਨੇ। ਉਸ ਦੀ ਮ੍ਰਿਤਕ ਦੇਹ ਦੀ ਉਡੀਕ ਕੀਤੀ ਜਾ ਰਹੀ ਹੈ। ਗਾਇਕ ਦੀ ਮੌਤ ਦੇ ਨਾਲ ਸੰਗੀਤ ਪ੍ਰੇਮੀਆਂ ਦੇ ਵਿੱਚ ਵੀ ਦੁੱਖ ਦੀ ਲਹਿਰ ਆ ਜਿਹੜੀ ਉਹ ਦੇਖੀ ਜਾ ਰਹੀ ਹੈ। ਤਾਂ ਕਾਂਗਰਸੀ ਲੀਡਰ ਬਿਕਰਮ ਸਿੰਘ ਬਾਜਵਾ ਦੇ ਵੱਲੋਂ ਵੀ ਇਸ ਘਟਨਾ ਉੱਤੇ ਦੁੱਖ ਦਾ ਪ੍ਰਗਟਾਵਾ ਕੀਤਾ ਏ। ਇੱਕ ਪੋਸਟ ਸਾਂਝੀ ਕਰਕੇ ਉਹਨਾਂ ਨੇ ਬਲਵੀਰ ਸਿੰਘ ਬੁੱਢੇਵਾਲ ਦੇ ਨਾਲ ਦੁੱਖ ਸਾਂਝਾ ਕੀਤਾ ਏ ਅਤੇ ਉਹਨਾਂ ਨੇ ਆਖਿਆ ਹੈ ਕਿ ਅਸੀਂ ਇੱਕ ਹੋਣਹਾਰ ਗਾਇਕ ਤੇ ਗੀਤਕਾਰ ਗਵਾ ਲਿਆ ਏ। ਪਰਿਵਾਰ ਅਤੇ ਸਮਾਜ ਨੂੰ ਵਿਕਰਮ ਗਿੱਲ ਤੋਂ ਵੱਡੀਆਂ ਉਮੀਦਾਂ ਸਨ। ਤਾਂ ਸਾਬਕਾ ਚੇਅਰਮੈਨ ਅਤੇ ਮੌਜੂਦਾ ਬਲਾਕ ਪ੍ਰਧਾਨ ਬਲਬੀਰ ਸਿੰਘ ਬੁੱਢੇਵਾਲ ਨੂੰ ਵੱਡਾ ਸਦਮਾ ਲੱਗਿਆ ਏ। ਉਹਨਾਂ ਦੇ ਬੇਟੇ ਦੀ ਕੈਨੇਡਾ ਦੇ ਵਿੱਚ ਮੌਤ ਹੋ ਚੁੱਕੀ ਹੈ। ਤਾਂ ਪੰਜਾਬੀ ਗਾਇਕ ਵਿਕਰਮ ਗਿੱਲ ਦੇ ਨਾਲ ਵੱਡੀ ਅਣਹੋਣੀ ਘਟਨਾ ਜਿਹੜੀ ਉਹ ਕੈਨੇਡਾ ਦੇ ਵਿੱਚ ਵਾਪਰੀ ਹੈ, ਜਿੱਥੇ ਅਚਾਨਕ ਇਸ ਗਾਇਕ ਨੂੰ ਹਾਰਟ ਅਟੈਕ ਆਉਂਦਾ ਏ ਅਤੇ ਇਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਵੱਡੀ ਮੰਦਭਾਗੀ ਖਬਰ ਕੈਨੇਡਾ ਤੋਂ ਸਾਹਮਣੇ ਨਿਕਲ ਕੇ ਆਈ ਹੈ, ਜਿੱਥੇ ਪੰਜਾਬੀ ਗਾਇਕ ਦੇ ਨਾਲ ਅਣਹੋਣੀ ਹੋਈ ਹੈ। ਤਾਂ ਅਚਾਨਕ ਹੀ ਇਸ ਨੌਜਵਾਨ ਗਾਇਕ ਨੂੰ ਹਾਰਟ ਅਟੈਕ ਆਉਂਦਾ ਏ ਅਤੇ ਇਸ ਦੀ ਇਲਾਜ ਦੌਰਾਨ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰ ਦੇ ਉੱਤੇ ਵੱਡਾ ਦੁੱਖਾਂ ਦਾ ਪਹਾੜ ਆ ਜਿਹੜਾ ਉਹ ਟੁੱਟਿਆ ਏ। ਤਾਂ ਨੌਜਵਾਨ ਨੂੰ ਚੰਗੇ ਭਵਿੱਖ ਦੀ ਖਾਤਰ ਪਰਿਵਾਰ ਨੇ ਵਿਦੇਸ਼ ਭੇਜਿਆ ਸੀ, ਲੇਕਿਨ ਇਹ ਨਹੀਂ ਸੀ ਪਤਾ ਕਿ ਜਿਹੜੇ ਪੁੱਤ ਨੂੰ ਬੜੇ ਚਾਵਾਂ ਦੇ ਨਾਲ ਜਹਾਜ਼ ਦੀ ਟਿਕਟ ਦੇ ਕੇ ਚੜ੍ਹਾਇਆ ਏ, ਉਹ ਇੱਕ ਦਿਨ ਇੱਕ ਲੱਕੜ ਦੇ ਬਕਸੇ ਦੇ ਵਿੱਚ ਬੰਦ ਹੋ ਕੇ ਪਿੰਡ ਵਾਪਸ ਪਰਤੇਗਾ। ਤਾਂ ਇਸ ਵੇਲੇ ਉਹਨਾਂ ਦੇ ਘਰ ਦੇ ਵਿੱਚ ਸੋਗ ਦਾ ਮਾਹੌਲ ਹੈ ਅਤੇ ਹਰ ਕਿਸੇ ਵੱਲੋਂ ਵਿਕਰਮ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਹੈ।